ਸ਼ਾਹੀ ਦਰਬਾਰ ਸਿੱਧ ਯੋਗੀ ਬਾਬਾ ਬਾਲਕ ਨਾਥ ਗੱਦੀ ਨਸ਼ੀਨ ਸ਼ਿੰਦਾ ਸ਼ਾਹ ਕਾਦਰੀ ਬਾਬਾ ਜੀ ਦਾ ਦਸਵਾਂ ਭੰਡਾਰਾ ਸੱਤ ਅਪ੍ਰੈਲ ਨੂੰ ਹੁੰਦਾ ਹੋਇਆ ਅਤੇ ਸਭ ਸੰਗਤਾਂ ਦੀ ਸੁੱਖ ਸ਼ਾਂਤੀ ਲਈ ਅਤੇ ਹਰ ਇੱਕ ਮਨੋਕਾਮਨਾ ਪੂਰੀ ਹੋਣ ਲਈ ਬਾਬਾ ਜੀ ਦਾ ਅਰਦਾਸ ਬੇਨਤੀ ਕਰਦਿਆਂ ਹੋਇਆਂ ਆਪਣੀ ਮਾਤਾ ਦੇ ਚਰਨਾਂ 'ਚ ਨਤਮਸਤਕ ਹੋਏ, ਜੈਕਾਰੇ ਲਾਉਂਦੇ ਹੋਏ ਚਾਲੇ ਪਾਏ ਗਏ। ਪੱਤਰਕਾਰ ਧਰਮਵੀਰ ਸਿੰਘ ਸਦਾਨੰਦ ਸਾਬੀ ਦੀ ਰਿਪੋਰਟ।
ਇਹ ਕਿੰਨਵਾਂ ਚਾਲਾ ਹੈ ਜੀ ਤੁਹਾਡਾ?
ਇਹ ਸਾਰੇ ਸ਼ਾਹੀ ਦਰਬਾਰ ਸ਼੍ਰੀ ਸਿੱਧ ਯੋਗੀ ਨਾਥ ਸ਼ਿੰਦਾ ਸ਼ਾਹ ਕਾਦਰੀ ਸੇਵਾਦਾਰ। ਇਹ ਬਾਬਾ ਜੀ ਦਾ ਵਿਸ਼ਾਲ ਭੰਡਾਰਾ ਸੱਤ ਇਹ ਆਪਣਾ ਸੱਤ ਅਪ੍ਰੈਲ ਨੂੰ ਅਸੀਂ ਮਨਾਈਦਾ ਆ। ਨਗਰ ਖੇੜੇ ਦਾ ਭਲਾ ਮੰਗਣ ਵਾਸਤੇ ਲੰਗਰ ਭੰਡਾਰੇ ਲਾਈਦੇ ਆ। ਹੁਣ ਅਸੀਂ ਚਾਲਾ ਲੈ ਕੇ ਜਾ ਰਹੇ ਹਾਂ ਸਤਿਗੁਰ ਦਾ, ਸਿੱਧ ਯੋਗੀ ਬਾਬਾ ਪੌਣਾ ਹਾਰੀ ਜੀ ਦਾ। ਇਹ ਦਸਵਾਂ ਵਿਸ਼ਾਲ ਭੰਡਾਰਾ ਸਾਡਾ।
ਠੀਕ ਹੈ ਜੀ।
ਅਸੀਂ ਕਰਾ ਚੁੱਕੇ ਆ। ਹੁਣ ਉਹਨਾਂ ਦਾ ਅਲਵਿਦਾ ਕਰਨ ਵਾਸਤੇ ਅਸੀਂ ਸਤਿਗੁਰੂ ਦੇ ਮੂਹਰੇ ਅੱਗੇ ਅਰਦਾਸ ਬੇਨਤੀ ਸਾਧ ਸੰਗਤ ਨੂੰ ਲੈ ਕੇ ਜਾ ਰਹੇ ਹਾਂ। ਉਹਨਾਂ ਦੀ ਮਨੋਕਾਮਨਾ ਪੂਰਨ ਹੋਣ, ਕਾਰੋਬਾਰ 'ਚ ਵਾਧਾ ਪਾਵੇ, ਤਰੱਕੀਆਂ ਬਖਸ਼ੇ ਮੇਰਾ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਸਿੱਧ ਯੋਗੀ ਬਾਬਾ ਪੌਣਾ ਹਾਰੀ ਦੁੱਧਾ ਧਾਰੀ ਮੋਤ ਵਾਲੀ ਸੱਚੀ ਸਰਕਾਰ। ਦਸਵਾਂ ਇਹ ਅਸੀਂ ਚਾਲਾ ਲੈ ਕੇ ਜਾ ਰਹੇ ਹਾਂ ਸਿੱਧ ਯੋਗੀ ਬਾਬਾ ਜੀ ਦਰਬਾਰ ਤੇ। ਅਸੀਂ ਇੱਦਾਂ ਹੀ ਨਿਭਾਉਂਦੇ ਰਵਾਂਗੇ ਜਿੰਨੇ ਤੱਕ ਸਾਡੇ ਸਾਹ ਚੱਲਦੇ ਆ। ਬਾਕੀ ਜੋ ਪਰਮਾਤਮਾ ਨੂੰ ਹੁਕਮ ਹੋਊਗਾ, ਉਹੀ ਜੀ ਅਲਵਿਦਾ ਹੋਊਗਾ ਦਾਤਾ ਜੀ।
ਠੀਕ ਹੈ ਜੀ। ਤੇ
ਉਹੀ ਕਾਜ ਪੂਰਾ ਹੋਊਗਾ।